Desh Duniya channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਲੁਧਿਆਣੇ ਵਿੱਚ ਐਮਸੀ ਚੋਣਾਂ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਇਸੇ ਕੜੀ ਦੌਰਾਨ ਅੱਜ ਅਸੀਂ ਵਾਰਡ ਨੰਬਰ ਇੱਕੀ ਵਿੱਚ ਖੜ੍ਹੇ ਹਾਂ, ਜਿੱਥੇ ਕਿ ਬੀਜੇਪੀ ਦੇ ਕੈਂਡੀਡੇਟ ਸ਼੍ਰੀਮਤੀ ਅਨੀਤਾ ਨਨਚਾਹਲ, ਉਹਨਾਂ ਦੇ ਪੁੱਤਰ ਕਰਨ ਨਨਚਾਹਲ ਸਾਡੇ ਨਾਲ ਨੇ। ਪਹਿਲਾਂ ਤਾਂ ਇਹਨਾਂ ਦਾ ਸਵਾਗਤ ਹੈ ਜੀ। ਕਰਨ ਜੀ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕਰਨ ਜੀ, ਤੁਸੀਂ ਇੱਕੀ ਨੰਬਰ ਵਾਰਡ ਦੇ ਵਿੱਚੋਂ ਚੋਣ ਲੜ ਰਹੇ ਹੋ ਤੇ ਕਿਹੜੇ ਕਿਹੜੇ ਮਸਲੇ ਆ ਜਿਹੜੇ ਮੇਨ ਤੁਹਾਡੇ ਵਾਰਡ ਦੇ ਵਿੱਚ ਆ, ਜਿਹੜੇ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੋਗੇ ਹੋ?
ਆਪਣੇ ਸੀਵਰੇਜ ਦੇ ਬਹੁਤ ਖਸਤਾ ਹਾਲਤ, ਸੀਵਰੇਜ ਦੀ ਬਹੁਤ ਲੀਕੇਜ ਆ, ਸੀਵਰੇਜ ਦੀ, ਵਾਟਰ ਸਪਲਾਈ ਦੀ, ਪਾਰਕਾਂ ਦੀ, ਸੜਕਾਂ ਦੀ, ਜਿਹੜੇ ਵੀ ਆਪਣੇ ਕੰਮ ਨੇ, ਆਪਾਂ ਜਿੱਦਾਂ ਹੀ ਆਪਣੇ ਆਪ ਕੌਂਸਲਰ ਬਣਦੇ ਆ, ਮੇਰੇ ਮਾਤਾ ਜੀ ਨੂੰ ਜੇ ਲੋਕ ਵਿਸ਼ਵਾਸ ਦਾ ਜਤਾਉਂਦੇ ਨੇ, ਜਿਤਾਉਂਦੇ ਨੇ, ਤੇ ਆਪਾਂ ਪਹਿਲ ਦੇ ਆਧਾਰ 'ਤੇ ਕੰਮ ਕਰਾਵਾਂਗੇ।
ਪਿਛਲੇ ਪੰਜ ਸਾਲਾਂ ਤੋਂ ਵਾਰਡ ਨੰਬਰ ਇੱਕੀ ਦੇ ਵਿੱਚ ਤੁਸੀਂ ਬਹੁਤ ਸਰਗਰਮ ਰਹੇ ਹੋ ਤੇ ਲੋਕਾਂ ਦਾ ਫਤਵਾ ਲਗਭਗ ਤੁਹਾਡਾ ਤੁਹਾਡੇ ਨਾਲ ਆ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਪਿਛਲੇ ਦੋ ਸਾਲਾਂ ਤੋਂ ਸੇਵਾ ਕੀਤੀ ਹੈ ਵਾਰਡ ਦੇ, ਢਾਈ ਸਾਲਾਂ ਤੋਂ, ਜਦੋਂ ਦੀ ਪਿਛਲੀ ਸਰਕਾਰ ਸੀਗੀ, ਸੇਵਾ ਕੀਤੀ ਆ। ਅਤੇ ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਮੇਰੇ ਕੀਤੇ ਹੋਏ ਕੰਮਾਂ ਦਾ ਤੁਸੀਂ ਮੁੱਲ ਵੋਟ ਦਿਓ ਅਤੇ ਇੱਕ ਇੱਕ ਬਟਨ, ਇੱਕ ਇੱਕ ਵੋਟ ਜਿਹੜੀ ਆ, ਆਪਾਂ ਕਮਲ ਦੇ ਫੁੱਲ 'ਤੇ ਇੱਕ ਨੰਬਰ ਬਟਨ 'ਤੇ ਪਾ ਕੇ ਮੈਨੂੰ ਕਾਮਯਾਬ ਕਰੋ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਜਿਹੜੇ ਤੁਹਾਡੇ ਜਿਹੜੇ ਵੀ ਇਲਾਕੇ ਦੇ ਕੰਮ ਰਹਿੰਦੇ ਆ, ਮੈਂ ਪਹਿਲ ਦੇ ਆਧਾਰ 'ਤੇ ਉਹ ਸ਼ੁਰੂ ਕਰਵਾਊਂਗਾ ਅਤੇ ਇਲਾਕੇ ਦੀ ਬਿਹਤਰੀ ਲਈ ਕੰਮ ਕਰੂੰਗਾ।
ਅਜਿਹਾ ਕੀ ਕਾਰਨ ਸੀਗਾ ਜਿਹੜਾ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਹੁਣ ਤੁਹਾਨੂੰ ਬੀਜੇਪੀ ਤੋਂ ਚੋਣ ਲੜਨੀ ਪੈ ਗਈ?
ਦੇਖੋ ਜੀ, ਉਹ ਤਾਂ ਹੁਣ ਟਿਕਟਾਂ ਦਾ ਕਰਕੇ ਹੋਇਆ ਵੀ ਮੈਂ ਜਦ ਮੈਨੂੰ ਇਹਨਾਂ ਨੇ ਕਿਹਾ ਵੀ ਤੁਹਾਨੂੰ ਕੌਂਸਲ ਦੇ ਚੁਣਾਵ ਦੇਵਾਂਗੇ, ਟਿਕਟ ਦੇਵਾਂਗੇ, ਕਰਦੇ ਰਹਿ ਗਏ, ਪਰ ਇਹਨਾਂ ਨੇ ਦਿੱਤੀ ਨਹੀਂ ਟਿਕਟ। ਅਤੇ ਮੈਂ ਤਾਂ ਭਾਰਤੀ ਜਨਤਾ ਪਾਰਟੀ ਦਾ, ਸਾਰੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿਸੇ ਨੂੰ ਟਿਕਟ ਦੇ ਦਿੱਤੀ ਪਹਿਲੇ ਕੈਂਡੀਡੇਟ ਨੂੰ, ਉਸਦੀ ਟਿਕਟ ਕੱਟ ਕੇ ਪਾਰਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ ਵਾ ਅਤੇ ਮੈਨੂੰ ਟਿਕਟ ਦਿੱਤੀ ਉਹਨਾਂ ਨੇ। ਅਤੇ ਮੈਂ ਵੀ ਵਿਸ਼ਵਾਸ ਦਿਵਾਉਂਦਾ ਪਾਰਟੀ ਨੂੰ ਕਿ ਜਿੱਤ ਕੇ ਮੈਂ ਪਾਰਟੀ ਦੇ ਝੋਲੀ ਪਾਊਂਗਾ ਸੀ।
ਅੱਜ ਜੋ ਤੁਸੀਂ ਆਹ ਪ੍ਰੋਗਰਾਮ ਰੱਖਿਆ, ਇਹਦੇ ਵਿੱਚ ਕੌਣ ਕੌਣ ਪਹੁੰਚ ਰਹੇ ਨੇ?
ਇਹ ਲੀਡਰਸ਼ਿਪ ਪਹੁੰਚ ਰਹੀ ਹੈ ਜੀ, ਪਰਮਿੰਦਰ ਬਰਾੜ ਜੀ, ਹੋਬੀ ਧਾਲੀਵਾਲ ਜੀ, ਹੋਰ ਵੀ ਕਾਫੀ ਲੀਡਰਸ਼ਿਪ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ, ਸਾਰੇ ਪਹੁੰਚ ਰਹੇ ਨੇ। ਅਤੇ ਤੁਸੀਂ ਦੇਖ ਹੀ ਰਹੇ ਹੋ ਇਲਾਕਾ ਨਿਵਾਸੀਆਂ ਦਾ, ਯੂਥ ਦਾ ਯੂਥ ਦਾ ਦੇਖੋ ਕਿੰਨਾ ਰਿਸਪੌਂਸ ਵਧੀਆ ਆ ਰਿਹਾ। ਦੇਖੋ ਕਿੰਨੇ ਵਧੀਆ ਨੇ ਸਾਰਿਆਂ ਨੂੰ। ਇਹ ਇਹ ਨਹੀਂ ਹੈਗੇ ਕਿ ਅਸੀਂ ਬੁਲਾਏ ਨੇ, ਇੱਕ ਮੈਸੇਜ 'ਤੇ ਸਾਡੇ ਦੇ ਸਾਰੇ ਇਕੱਠੇ ਹੋਏ ਨੇ, ਮਾਤਾਵਾਂ, ਭੈਣਾਂ, ਬਜ਼ੁਰਗ, ਸਾਰੇ ਯੂਥ ਵਾਲੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਇੰਨਾ ਛੋਟੇ ਭਰਾ ਦਾ ਇੰਨਾ ਇਹ ਸਹਿਯੋਗ ਕਰ ਰਹੇ ਨੇ ਜੀ।
ਇਹ ਸਨ ਸਾਡੇ ਨਾਲ ਕਰਨ ਨਨਚਾਹਲ ਜੀ। ਇਹਨਾਂ ਦਾ ਕਹਿਣਾ ਕਿ ਮੈਂ ਪਿਛਲੇ ਢਾਈ ਸਾਲ ਤੋਂ ਵਾਰਡ ਨੰਬਰ ਇੱਕੀ ਦੇ ਵਿੱਚ ਤਨਦੇਹੀ ਨਾਲ ਮਿਹਨਤ ਕੀਤੀ ਆ ਅਤੇ ਸਾਰੇ ਲੋਕਾਂ ਦੇ, ਹਰ ਵਰਗ ਦੇ ਲੋਕਾਂ ਦਾ ਕੰਮ ਕੀਤਾ ਵਾ। ਇਹ ਤੋਂ ਸਾਬਤ ਇਹ ਹੁੰਦਾ ਕਿ ਪੂਰਾ ਯੂਥ ਇਹਨਾਂ ਦੇ ਨਾਲ ਆ ਤੇ ਅੱਜ ਇਹਨਾਂ ਦੀ ਜੋ ਰੈਲੀ ਆ ਉਹ ਕੱਢੀ ਜਾ ਰਹੀ ਆ। ਕਿਹੜੇ ਕਿਹੜੇ ਏਰੀਏ ਦੇ ਵਿੱਚ ਰੈਲੀ ਕੱਢਣ ਜਾ ਰਹੇ ਹੋ ਜੀ?
ਜਿਹੜਾ ਆਪਣਾ ਜਿੰਨਾ ਵੀ ਵਾਰਡ ਨੰਬਰ ਇੱਕੀ, ਜਿੰਨੇ ਵੀ ਆਪਣੇ ਇਲਾਕੇ ਪੈਂਦੇ ਆ, ਜਿਵੇਂ ਸੈਕਟਰ ਤੋਂ ਸਪੋਰਟਸ ਕੰਪਲੈਕਸ ਤੋਂ ਸ਼ੁਰੂ ਹੋ ਰਿਹਾ ਆਪਾਂ ਅਠੱਤੀ ਸੈਕਟਰ ਤੋਂ, ਆਪਣਾ M I G L I G ਗਊਸ਼ਾਲਾ ਹੁੰਦੇ ਹੋਏ ਆਪਾਂ ਫਿਰ ਆਪਾਂ ਹਰਬਨ ਸਟੇਟ ਫੇਸ ਟੂ ਜਾਵਾਂਗੇ, ਫਿਰ ਆਪਾਂ ਜੀਵਨ ਨਗਰ ਜਾਵਾਂਗੇ, ਗੁਰਬਾਗ ਕਲੋਨੀ ਹੁੰਦੇ ਹੋਏ ਵਾਪਸੀ ਸਮਾਪਤੀ ਵੀ ਇੱਥੇ ਆ ਕੇ ਕਰਾਂਗੇ ਅਸੀਂ।
ਧੰਨਵਾਦ ਜੀ। ਇਹ ਅੱਜ ਵਾਰਡ ਨੰਬਰ ਇੱਕੀ ਤੇ ਸੀ, ਹੁਣ ਇਸ ਤੋਂ ਅਗਲੇ ਵਾਰਡ ਦੇ ਵਿੱਚ ਚੱਲਦੇ ਹਾਂ, ਕਿਸੇ ਨਵੇਂ ਕੈਂਡੀਡੇਟ ਨਾਲ ਗੱਲਬਾਤ ਕਰਾਂਗੇ। ਮੈਂ ਗੁਰਦੀਪ ਭਾਮੀਆਂ, ਕੈਮ ਕੈਮਰਾਮੈਨ ਨੀਰਜ ਸਿੰਘ ਦੇ ਨਾਲ। ਧੰਨਵਾਦ।